ਨਮਸਕਾਰ ਦੋਸਤੋ, ਜਿਹੜੇ ਵਿਦਿਆਰਥੀ ਜਾਂ ਜਿਹੜੇ ਕੈਂਡੀਡੇਟ ਐਗਜ਼ਾਮ ਟੈਸਟਾਂ ਦੀ ਤਿਆਰੀ ਕਰ ਰਹੇ ਨੇ, ਕਹਿਣ ਦਾ ਭਾਵ ਨੌਕਰੀ ਦੀ ਤਿਆਰੀ ਕਰ ਰਹੇ ਨੇ, ਉਹਨਾਂ ਵਿਦਿਆਰਥੀਆਂ ਨੂੰ ਪੋਸਟਾਂ ਜਿਹੜੀਆਂ ਆ ਰਹੀਆਂ ਨੇ ਉਹਦੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਸਲਾਹ ਦੇਣੀ ਚਾਹੂੰਗਾ। ਜਿਹੜੇ ਵੀ ਵਿਦਿਆਰਥੀ ਤਿਆਰੀ ਕਰ ਰਹੇ ਨੇ, ਉਹ ਆਪਦਾ 10ਵੀਂ ਦਾ ਸਰਟੀਫਿਕੇਟ ਹੈ ਜਿਹੜਾ, ਉਹਦੇ ਮੁਤਾਬਕ ਸਾਰੇ ਡਾਕੂਮੈਂਟਸ ਜਿਹੜੇ ਉਹ ਤਿਆਰ ਕਰਵਾ ਕੇ ਰੱਖਣ। ਦੂਜੀ ਗੱਲ ਹੈਗੀ ਹੈ, ਪੋਸਟ ਅਪਲਾਈ ਕਰਨ ਸਮੇਂ ਜਿਹੜੀ ਤੁਹਾਡੀ ਫੋਟੋ ਹੁੰਦੀ ਹੈ, ਜਿਹਨੂੰ ਅਸੀਂ ਪਾਸਪੋਰਟ ਸਾਈਜ਼ ਦੀ ਫੋਟੋ ਬੋਲਦੇ ਹਾਂ, ਉਹ ਤੁਹਾਡੀ ਨਵੀਂ ਲੇਟੈਸਟ ਸਾਫ਼ ਸੁਥਰੀ ਫੋਟੋ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੀ ਜਿਹੜੀ ਬੈਕਗਰਾਉਂਡ ਹੈ ਉਹ ਚਿੱਟੀ ਜਾਂ ਕਾਲੀ ਹੋਣੀ ਚਾਹੀਦੀ ਹੈ। ਤਾਂ ਇਸ ਕਰਕੇ ਤੁਸੀਂ ਜਿਹੜੀ ਵੀ ਆਪਦੀ ਫੋਟੋ ਕਰਦੇ ਹੋ, ਉਹ ਇੱਕ ਲੇਟੈਸਟ ਫੋਟੋਆਂ ਵਧੀਆ ਕਰਵਾ ਕੇ ਰੱਖੋ, ਉਹਨਾਂ ਦੀ ਬੈਕਗਰਾਉਂਡ ਚਿੱਟੀ ਜਾਂ ਕਾਲੀ ਰੱਖੋ। ਦੂਜੀ ਗੱਲ ਹੈਗੀ ਹੈ, ਜਿਹੜਾ ਤੁਹਾਡਾ ਆਧਾਰ ਕਾਰਡ ਹੈ ਉਹ ਵੀ ਮਤਲਬ ਅਪਡੇਟ ਹੋਣਾ ਚਾਹੀਦਾ, ਉਹ 'ਚ ਤੁਹਾਡੀ ਲੇਟੈਸਟ ਫੋਟੋ ਲੱਗੀ ਹੋਣੀ ਚਾਹੀਦੀ ਹੈ, ਆਧਾਰ ਕਾਰਡ ਦੇ ਵਿੱਚ ਤੁਹਾਡਾ ਮੋਬਾਇਲ ਨੰਬਰ ਅਟੈਚ ਹੋਣਾ ਚਾਹੀਦਾ। ਅਤੇ ਦੂਜੀ ਗੱਲ, ਜਿਹੜਾ ਤੁਹਾਡਾ ਪੰਜਾਬ ਰੈਜੀਡੈਂਸ ਹੈ ਉਹ ਵੀ ਲੇਟੈਸਟ ਬਣਵਾ ਕੇ ਰੱਖੋ, ਕਿਉਂਕਿ ਪੰਜਾਬ ਸਰਕਾਰ ਇੱਕ ਪੰਜਾਬ ਰੈਜੀਡੈਂਸ ਦੀ ਆ, ਪੰਜਾਬ ਡੋਮੀਸਾਈਲ ਕਹਿ ਲਓ, ਉਹਨੂੰ 3 ਸਾਲ ਲਈ ਵੈਲਿਡ ਮੰਨਦੀ ਹੈ। ਪਰ ਆਪਾਂ ਫਿਰ ਵੀ ਉਹਨੂੰ ਮਤਲਬ ਜੇ ਕਈ ਸਾਡੇ ਕੈਂਡੀਡੇਟ ਜਿਹੜੇ 3 ਸਾਲ ਤੋਂ ਵੱਧ ਪੁਰਾਣਾ ਚੱਕੀ ਫਿਰਦੇ ਨੇ, ਅਤੇ ਪਰ ਤੁਸੀਂ ਉਸ ਨੂੰ ਨਵਾਂ ਬਣਵਾ ਕੇ ਰੱਖੋ। ਅਤੇ ਜਿਹੜੇ ਕੈਟਾਗਰੀ ਦੇ ਵਿੱਚ ਆਉਂਦੇ ਨੇ, ਕੋਈ SC, BC ਜਾਂ ਮਤਲਬ ਹੋਰ ਕੈਟਾਗਰੀ ਦੇ ਵਿੱਚ, ਉਹ ਆਪਦਾ ਕੈਟਾਗਰੀ ਸਰਟੀਫਿਕੇਟ ਜਿਹੜਾ ਉਹ ਵੀ ਐਡਵਾਂਸ ਲੇਟੈਸਟ ਬਣਵਾ ਕੇ ਰੱਖੋ, ਕਿਉਂਕਿ ਐਡਵਾਂਸ ਜਿਹੜੇ ਲੇਟੈਸਟ ਡਾਕੂਮੈਂਟਸ ਨੇ ਉਹ ਤੁਹਾਡੇ ਕੋਲ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਕਿਉਂਕਿ ਸਾਡੇ ਕਈ ਜਿਹੜੇ ਬੱਚੇ ਨੇਗੇ, ਉਹਦੇ ਡਾਕੂਮੈਂਟਸ ਨੇ ਉਹ ਬਹੁਤ ਪੁਰਾਣੇ ਚੱਕੀ ਫਿਰਦੇ ਨੇ, ਕੋਈ ਜਾਤੀ ਸਰਟੀਫਿਕੇਟ 5 ਸਾਲ, ਕੋਈ 10 ਸਾਲ ਚੱਕੀ ਫਿਰਦਾ ਪੁਰਾਣਾ। ਇਸ ਕਰਕੇ ਜੇ ਤੁਹਾਡੇ ਕੋਲ ਡਾਕੂਮੈਂਟਸ ਪੁਰਾਣੇ ਨੇ ਤਾਂ ਤੁਹਾਡੀ ਮਿਹਨਤ ਕੀਤੀ ਦਾ ਕੋਈ ਫਾਇਦਾ ਨਹੀਂ, ਜੇ ਕੱਲ੍ਹ ਨੂੰ ਪੰਜਾਬ ਸਰਕਾਰ ਨੇ ਤੁਹਾਡੇ ਫਾਰਮਾਂ ਦੇ ਉੱਤੇ ਓਬਜੈਕਸ਼ਨ ਲਾ ਕੇ ਕੋਈ ਫਾਰਮ ਰਿਜੈਕਟ ਕਰਤਾ। ਤਾਂ ਲਓ ਜੀ, ਹੁਣ ਤੁਹਾਡੇ ਲਈ ਜਿਹੜੀ ਪੋਸਟਾਂ ਆਈਆਂ ਹੋਈਆਂ ਨੇ ਉਹਨਾਂ 'ਚ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਨੇ ਬਿਜਲੀ ਵਿਭਾਗ ਦੇ ਵਿੱਚ ਕੁਝ ਪੋਸਟਾਂ ਕੱਢੀਆਂ ਹੋਈਆਂ ਨੇ, ਜਿਹਨੂੰ ਅਸੀਂ ਬਿਜਲੀ ਵਿਭਾਗ ਦੇ ਵਿੱਚ ਜਿਹੜਾ ਸਾਡਾ ਡਿਪਾਰਟਮੈਂਟ ਹੈ, ਜਿਹਨੂੰ ਅਸੀਂ PSPCL ਬੋਲਦੇ ਹਾਂ, Punjab State Power Corporation Limited। ਇਸ ਡਿਪਾਰਟਮੈਂਟ ਦੇ ਵਿੱਚ ਸਰਕਾਰ ਨੇ ਦੋ ਤਰ੍ਹਾਂ ਦੀਆਂ ਪੋਸਟਾਂ ਕੱਢੀਆਂ ਹੋਈਆਂ ਨੇ। ਇੱਕ ਤਾਂ ਕੱਢੀਆਂ ਨੇ ALM ਦੀਆਂ, ਜਿਹਨੂੰ ਬੋਲਦੇ ਹਾਂ ਅਸਿਸਟੈਂਟ ਲਾਈਨਮੈਨ, ਜਿਹਨੂੰ ਸਹਾਇਕ ਲਾਈਨਮੈਨ ਵੀ ਬੋਲਿਆ ਜਾਂਦਾ ਹੈ, ਜਿਹਦੀਆਂ ਲਗਭਗ 3000 ਪੋਸਟਾਂ ਪੰਜਾਬ ਸਰਕਾਰ ਨੇ ਕੱਢੀਆਂ ਹੋਈਆਂ ਨੇ। ਇਹ ਪੋਸਟਾਂ ਫਰਵਰੀ 21 ਤੋਂ ਸਟਾਰਟ ਹੋ ਰਹੀਆਂ ਨੇ ਅਤੇ ਇਹਦੀ ਲਾਸਟ ਤਰੀਕ 13 ਮਾਰਚ ਹੈ। ਤਾਂ ਤੁਸੀਂ 13 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਪੋਸਟਾਂ ਆ ਕੇ ਅਪਲਾਈ ਕਰੋ। ਇਹਨਾਂ ਪੋਸਟਾਂ ਦੇ ਵਿੱਚ ਉਹੀ ਬੱਚੇ ਅਪਲਾਈ ਕਰ ਸਕਦੇ ਆ ਜਿਨ੍ਹਾਂ ਬੱਚਿਆਂ ਨੇ ITI ਕੀਤੀ ਹੋਈ ਹੈ ਅਤੇ ਨਾਲ ਬਿਜਲੀ ਬੋਰਡ ਤੋਂ ਅਪਰੈਂਟਸ ਕੀਤੀ ਹੋਈ ਹੈ। ਜਿਹੜੇ ਬੱਚੇ ਨੇ ਅਪਰੈਂਟਸ ਕੀਤੀ ਹੈ ਅਤੇ ਬਿਜਲੀ ਬੋਰਡ ਦਾ ITI ਦਾ ਡਿਪਲੋਮਾ ਇਲੈਕਟ੍ਰੀਸ਼ਨ ਦਾ ਕੀਤਾ ਹੋਇਆ, ਉਹ ਬੱਚੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਆ। 3000 ਪੋਸਟਾਂ ਨੇ ਅਤੇ ਇਹ ਪੋਸਟਾਂ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਵਾਸਤੇ ਤੁਹਾਨੂੰ ਜਿਹੜੇ ਡਾਕੂਮੈਂਟਸ ਨੇ ਉਹ 10ਵੀਂ ਦਾ ਸਰਟੀਫਿਕੇਟ, ITI ਦਾ ਸਰਟੀਫਿਕੇਟ ਅਤੇ ਅਪਰੈਂਟਸ ਸਰਟੀਫਿਕੇਟ ਹੁੰਦਾ ਇੱਕ, ਉਹ ਵੀ ਨਾਲ ਲੈ ਕੇ ਆਉਣਾ ਜ਼ਰੂਰੀ ਹੈ। ਅਤੇ ਨਾਲ ਤੁਹਾਡਾ ਜਿਹੜੀ ਵੀ ਕੈਟਾਗਰੀ ਦੇ ਵਿੱਚ ਹੈਗੇ ਹੋ ਤੁਸੀਂ, ਉਸ ਕੈਟਾਗਰੀ ਦਾ ਸਰਟੀਫਿਕੇਟ, ਆਧਾਰ ਕਾਰਡ, ਇੱਕ ਤੁਹਾਡੀ ਲੇਟੈਸਟ ਫੋਟੋ ਅਤੇ ਨਾਲ ਤੁਹਾਡੇ ਸਿਗਨੇਚਰ ਅਤੇ ਟੱਚ ਮੋਬਾਈਲ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਹਰੇਕ ਪੋਸਟ ਦੇ ਲਈ ਈਮੇਲ ID compulsory ਹੋ ਗਈ। ਠੀਕ ਹੈ ਜੀ। ਇਸੇ ਤਰ੍ਹਾਂ ਪੰਜਾਬ ਸਰਕਾਰ ਨੇ 2500 ਹੋਰ ਪੋਸਟਾਂ ਕੱਢੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ ਅਪ੍ਰੈਂਟਿਸ ਦੀਆਂ ਪੋਸਟਾਂ। ਮੀਨਜ਼ ਜਿਨ੍ਹਾਂ ਬੱਚਿਆਂ ਨੇ ਬਿਜਲੀ ਮਤਲਬ ITI ਤੋਂ ਇਲੈਕਟ੍ਰੀਸ਼ਨ ਦਾ ਡਿਪਲੋਮਾ ਕੀਤਾ ਹੋਇਆ ਹੈ 2 ਸਾਲ ਦਾ, ਉਹ ਬੱਚੇ ਇਸ ਲਈ ਅਪਲਾਈ ਕਰ ਸਕਦੇ ਆ ਬਿਜਲੀ ਬੋਰਡ ਤੋਂ। ਤਾਂ ਜਿਹੜੇ ਬੱਚੇ ਅਪ੍ਰੈਂਟਿਸ ਕਰਨਾ ਚਾਹੁੰਦੇ ਆ ਬਿਜਲੀ ਬੋਰਡ ਤੋਂ, ਉਹਦੀਆਂ 2500 ਪੋਸਟਾਂ ਨਿਕਲੀਆਂ ਹੋਈਆਂ ਨੇ ਤੇ 100 ਪੋਸਟ ਸਰਕਾਰ ਨੇ PSPCL 'ਚ ਵੀ ਕੱਢੀ ਹੋਈ ਹੈ। ਟੋਟਲ 2600 ਪੋਸਟ ਹੈ ਜਿਹੜੀ ਅਸੀਂ ਅਪਲਾਈ ਕਰ ਸਕਦੇ ਹਾਂ। ਇਹਦੀ ਅਪਲਾਈ ਕਰਨ ਦੀ ਜਿਹੜੀ ਤਰੀਕ ਹੈ, ਉਹ 7 ਮਾਰਚ ਤੋਂ 27 ਮਾਰਚ ਤੱਕ ਹੋਊਗੀ। ਤਾਂ ਜਿਹੜੇ ਵੀ ਕੈਂਡੀਡੇਟ ਨੇ ITI ਦਾ 2 ਸਾਲ ਦਾ ਡਿਪਲੋਮਾ ਕੀਤਾ ਹੋਇਆ ਇਲੈਕਟ੍ਰੀਸ਼ਨ ਦਾ, ਉਹ ਆ ਕੇ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਬਾਅਦ ਅਸੀਂ ਬਿਜਲੀ ਵਿਭਾਗ ਦੇ ਵਿੱਚ ਪਰਮਾਨੈਂਟ ਨੌਕਰੀ ਲਈ ਅਪਲਾਈ ਕਰ ਸਕਦੇ ਹਾਂ। ਸਿਰਫ ਉਹ ਪੋਸਟਾਂ ਦੇ ਲਈ ਉਹੀ ਬੱਚੇ ਅਪਲਾਈ ਕਰਨਗੇ ਜਿਨ੍ਹਾਂ ਨੇ ਅਪ੍ਰੈਂਟਿਸ ਕੀਤੀ ਹੋਊਗੀ ਤੇ ITI ਕੀਤੀ ਹੋਊਗੀ। ਇਸ ਕਰਕੇ ਪੰਜਾਬ ਸਰਕਾਰ ਨੇ ਹੁਣ ਦੋਨੇ ਤਰ੍ਹਾਂ ਦੀਆਂ ਹੀ ਪੋਸਟਾਂ ਕੱਢੀਆਂ ਹੋਈਆਂ ਨੇ। ਜਿਨ੍ਹਾਂ ਨੇ ਅਪ੍ਰੈਂਟਿਸ ਕੀਤੀ ਹੋਈ ਆ, ਉਹਨਾਂ ਲਈ 3000, ਜਿਨ੍ਹਾਂ ਨੇ ਅਪ੍ਰੈਂਟਿਸ ਕਰਨੀ ਹੈ, ਉਹਨਾਂ ਲਈ 2500 ਪੋਸਟ। ਇਸ ਕਰਕੇ ਜਿਹੜੇ ਵੀ ਕੈਂਡੀਡੇਟ ਨੇ ਅਪ੍ਰੈਂਟਿਸ ਕੀਤੀ ਹੋਈ ਆ, ਉਹ ਤਾਂ 13 ਮਤਲਬ ਮਾਰਚ ਤੱਕ ਅਪਲਾਈ ਕਰ ਸਕਦੇ ਨੇ ਤੇ ਜਿਹੜੇ ਬੱਚਿਆਂ ਨੇ ਅਪ੍ਰੈਂਟਿਸ ਕਰਨੀ ਆ ਹਜੇ, ਉਹ 13 ਮਾਰਚ ਤੋਂ 27 ਮਾਰਚ ਤੱਕ ਅਪਲਾਈ ਕਰਨਗੇ। ਇਹਦੇ ਲਈ ਵੀ ਉਹੀ ਚੀਜ਼ ਹੈ, ਤੁਹਾਡਾ 10ਵੀਂ ਦਾ ਸਰਟੀਫਿਕੇਟ ਤੇ ਤੁਹਾਡੇ ਕੋਲੇ ਲੇਟੈਸਟ ਆਧਾਰ ਕਾਰਡ ਤੇ ਫੋਟੋ ਤੁਹਾਡੀ ਤੇ ਸਿਗਨੇਚਰ ਲੈ ਕੇ ਤੁਸੀਂ ਪੋਸਟ ਅਪਲਾਈ ਕਰ ਸਕਦੇ ਹੋ। ਟੱਚ ਮੋਬਾਈਲ ਹੋਣਾ ਲਵੇ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੋਈ ਚੀਜ਼ ਕੁਐਸਚਨ ਪੁੱਛਣਾ ਹੈ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਇਸ ਤਰ੍ਹਾਂ ਦੀਆਂ ਵੀਡੀਓਜ਼ ਮੈਂ ਤੁਹਾਡੇ ਲਈ ਹੋਰ ਵੀ ਬਹੁਤ ਕਰੂੰਗਾ ਤੇ ਜਿਹੜੀ ਅਗਲੀ ਵੀਡੀਓ ਤੁਹਾਡੇ ਲਈ ਲਿਆਵਾਂਗੇ, ਉਹ ਪੈਟਰੋਲ ਪੰਪਾਂ ਦੇ ਸੰਬੰਧ ਵਿੱਚ ਲਿਆਵਾਂਗੇ। ਤੇ ਤੁਸੀਂ ਮੇਰੀਆਂ ਵੀਡੀਓ ਨੂੰ ਹੌਸਲਾ ਦੇਣ ਲਈ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਮੈਨੂੰ ਇਹ ਪਤਾ ਲੱਗਦਾ ਰਹੇ ਕਿ ਤੁਸੀਂ ਮੇਰੀਆਂ ਵੀਡੀਓ ਨੂੰ ਪਸੰਦ ਕਰ ਰਹੇ ਹੋ। ਤੇ ਤੁਹਾਨੂੰ ਮਤਲਬ ਜੇ ਕਿਸੇ ਵੀ ਤਰ੍ਹਾਂ ਦਾ ਡਾਊਟਸ ਹੈ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਧੰਨਵਾਦ ਜੀ।